ਅੱਜ ਇਹ ਰੈਲੀ ਅ, ਕਿੱਥੇ ਜਾ ਰਹੀ ਹੈ ਜੀ?
ਇਹ ਰੈਲੀ ਅੱਜ ਜਾ ਰਹੀ ਜੀ ਕੋਟਕਪੂਰੇ। ਅਰਜਨ ਮਲਕ ਖੜਗੇ, ਇੰਡੀਅਨ ਨੈਸ਼ਨਲ ਕਾਂਗਰਸ ਦੇ ਪ੍ਰੈਜ਼ੀਡੈਂਟ, ਉਹ ਉੱਥੇ ਪਹੁੰਚ ਰਹੇ ਆ। ਸਚਿਨ ਪਾਇਲਟ ਜੀ ਪਹੁੰਚ ਰਹੇ ਆ ਤੇ ਚਰਨਜੀਤ ਸਿੰਘ ਚੰਨੀ ਜੀ ਉੱਥੇ ਪਹੁੰਚ ਰਹੇ ਆ ਤੇ ਬਹੁਤ ਵੱਡੀ ਰੈਲੀ ਅੱਜ ਆ ਫਰੀਦਕੋਟ ਆ, ਹਲਕਾ ਲੋਕ ਸਭਾ ਦੀ। ਜੀ ਦੇ ਘਰੋਂ ਹੁਣ ਇਹ ਕਾਫਲਾ ਲੈ ਕੇ ਜਾ ਰਹੇ ਆ।
ਡੱਗਣਾ।
ਆ ਬੰਦੇ ਲੈ,
ਇਹ ਬੰਦੇ ਲੈ ਕੇ
ਇਹ ਬੰਦੇ ਲੈ ਕੇ ਚੱਲਿਆ।